ਆਹ ਕੁੱਲੜ ਪੀਜੇ ਵਾਲੀ ਜੋੜੀ ਦੀ ਅਜੇ ਪਹਿਲੀ ਵੀਡੀਓ ਵਾਲਾ ਮਾਮਲਾ ਠੰਡਾ ਨਹੀਂ ਪਿਆ ਤੇ ਇਹਨਾਂ ਨੇ ਇੱਕ ਨਵਾਂ ਚੰਦ ਚਾੜ੍ਹ ਦਿੱਤਾ। ਤੇ ਹੁਣ ਜੋ ਕੁਝ ਇਹਨਾਂ ਨੇ ਕੀਤਾ ਹੈ ਨਾ, ਉਹ ਮਾਫੀ ਯੋਗ ਨਹੀਂ ਹੈ। ਦੇਖੋ, ਜਦੋਂ ਇਹਨਾਂ ਦੀ ਪਹਿਲੀ ਵੀਡੀਓ ਵਾਲੀ ਗੱਲ ਸਾਹਮਣੇ ਆਈ ਸੀ ਤੇ ਲੋਕਾਂ ਨੇ ਇਹਨਾਂ ਦੀ ਖਿੱਲੀ ਉਡਾਈ ਸੀ, ਉਦੋਂ ਮੈਂ ਵੀ ਕਿਤੇ ਨਾ ਕਿਤੇ ਇਹਨਾਂ ਦੇ ਹੱਕ 'ਚ ਬੋਲਿਆ ਸੀ। ਮੈਂ ਵੀ ਕਿਹਾ ਸੀ ਵੀ ਭਾਈ ਜੋ ਵੀ ਹੋਇਆ ਪਤੀ ਪਤਨੀ 'ਚ ਹੋਇਆ ਤੇ ਇਹਨੂੰ ਇੰਨਾ ਨਾ ਉਛਾਲੋ ਕਿ ਅਗਲੇ ਆਤਮ ਹੱਤਿਆ ਕਰ ਲੈਣ। ਪਰ ਜੋ ਇਹਨਾਂ ਨੇ ਹੁਣ ਕੀਤਾ ਹੈ, ਹੁਣ ਉਹ ਮਾਫੀ ਯੋਗ ਨਹੀਂ ਹੈ, ਕਿਉਂਕਿ ਹੁਣ ਕਰਕੇ ਤੇ ਉਸ ਤੋਂ ਬਾਅਦ ਜਿਹੜੀ ਇਹ ਸਫਾਈ ਦੇ ਰਹੇ ਨੇ, ਹੁਣ ਜਿਹੜੀ ਇਹ ਦਲੀਲ ਦੇ ਰਹੇ ਨੇ ਕੁੱਲੜ ਪੀਜੇ ਵਾਲੇ ਜੋੜੇ, ਇਹ ਬਿਲਕੁਲ ਵੀ ਮੰਨਣਯੋਗ ਨਹੀਂ ਹੈਗੀ। ਕੀਤਾ ਕੀ ਇਹ ਪਹਿਲਾਂ ਉਹ ਸੁਣ ਲਓ। ਕੀਤਾ ਇਹਨਾਂ ਨੇ ਹੈ ਕਿ ਇੱਕ ਬੜੇ ਹੀ ਘਟੀਆ ਗੀਤ ਦੇ ਉੱਪਰ ਰੀਲ ਬਣਾਈ। ਮੈਨੂੰ ਲੱਗਦਾ ਕਿ ਅੱਜ ਤੱਕ ਦਾ ਸਭ ਤੋਂ ਘਟੀਆ ਗੀਤ, ਅੱਜ ਤੱਕ ਦਾ ਸਭ ਤੋਂ ਮਾੜਾ ਗੀਤ ਹੈ ਉਹ ਜਿਹਦੇ ਉੱਪਰ ਇਹਨਾਂ ਨੇ ਰੀਲ ਬਣਾਈ, ਕਿਉਂਕਿ ਉਸ ਗੀਤ ਦੇ ਵਿੱਚ ਧੀਆਂ ਭੈਣਾਂ ਦੀਆਂ ਸ਼ਰੇਆਮ ਗਾਲਾਂ ਕੱਢੀਆਂ ਗਈਆਂ, ਮਾੜੀ ਮਾੜੀ ਉੱਤੇ ਬੀਪ ਜੀ ਦੇ ਕੇ, ਤੇ ਸ਼ਰੇਆਮ ਉਸ ਗੀਤ ਦੇ ਵਿੱਚ ਪਹਿਲਾ ਗੀਤ ਹੋਊਗਾ ਮੇਰੇ ਖਿਆਲ ਨਾਲ ਜਿਹਦੇ ਵਿੱਚ ਐਦਾਂ ਲੋਕਾਂ ਨੂੰ, ਜਨਤਾ ਨੂੰ ਗਾਲਾਂ ਕੱਢੀਆਂ ਗਈਆਂ ਨੇ। ਤੇ ਹੁਣ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਜਦੋਂ ਜਾ ਕੇ ਲੋਕਾਂ ਨੇ ਇਹਨਾਂ ਦੀ ਦੁਕਾਨ ਅੱਗੇ, ਜਿਹੜੀ ਉਹ ਕੁੱਲੜ ਪੀਜੇ ਵਾਲੀ ਦੁਕਾਨ ਹੈ ਇਹਨਾਂ ਦੀ, ਉੱਥੇ ਜਾ ਕੇ ਰੌਲਾ ਪਾਇਆ, ਤਾਂ ਹੁਣ ਇਹ ਸਫਾਈਆਂ ਦੇ ਰਹੇ ਨੇ, ਹੁਣ ਫੇਰ ਚੀਕੀ ਜਾਂਦੇ ਨੇ, ਹੁਣ ਫੇਰ ਆਖੀ ਜਾਂਦੇ ਨੇ ਵੇਖੋ ਜੇ ਸਾਡੇ ਤੋਂ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ। ਵੇਖੋ, ਜਦੋਂ ਪਹਿਲੀ ਵੀਡੀਓ ਆਈ ਸੀ ਉਦੋਂ ਬਹੁਤ ਸਾਰੇ ਲੋਕਾਂ ਨੂੰ ਹਮਦਰਦੀ ਹੋਈ ਸੀ ਕਿਤੇ ਨਾ ਕਿਤੇ ਵੀ ਚਲੋ ਯਾਰ ਗਲਤੀ ਕਰ ਬੈਠੇ ਨੇ, ਪਰ ਪਤੀ ਪਤਨੀ ਨੇ। ਪਰ ਹੁਣ ਉਹਨਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਹਮਦਰਦੀ ਹੋਈ ਸੀ, ਉਹਨਾਂ ਸਾਰਿਆਂ ਨੂੰ ਵੀ ਇਹਨਾਂ ਤੇ ਗੁੱਸਾ ਚੜ ਰਿਹਾ, ਕਿਉਂਕਿ ਇੱਕ ਤਾਂ ਸਿਰੇ ਦੇ ਘਟੀਆ ਗੀਤ ਤੇ ਰੀਲ ਬਣਾਈ ਤੇ ਦੂਜਾ ਉਹਦਾ ਕਾਰਨ ਕੀ ਦੱਸ ਰਹੇ ਨੇ? ਕਾਰਨ ਇਹ ਦੱਸ ਰਹੇ ਨੇ, ਲਾਈਵ ਹੋ ਕੇ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਵੀ ਅਸੀਂ ਕੁਝ ਗਲਤ ਨਹੀਂ ਕੀਤਾ। ਕਹਿੰਦੇ ਵੇਖੋ, ਸਾਡੇ ਕੋਲ ਬਹੁਤ ਸਾਰੇ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਨੇ, ਉਹਨਾਂ ਵਾਂਗ ਨਾ ਪ੍ਰਮੋਸ਼ਨ ਕਰਾਉਣ ਲਈ, ਮਸ਼ਹੂਰੀ ਕਰਾਉਣ ਲਈ, ਪ੍ਰਚਾਰ ਕਰਾਉਣ ਦੇ ਲਈ ਵੱਖ-ਵੱਖ ਗੀਤਾਂ ਵਾਲੇ ਸਾਨੂੰ ਕਹਿੰਦੇ ਰਹਿੰਦੇ ਨੇ ਤੇ ਪੈਸੇ ਲੈ ਕੇ ਫਿਰ ਜਿਵੇਂ ਪ੍ਰਚਾਰ ਕੀਤਾ ਜਾਂਦਾ ਹੈ, ਉਵੇਂ ਫਿਰ ਸਾਨੂੰ ਇਹ ਦੱਸਦੇ ਨੇ ਉਹ ਵੀ ਇੰਨੇ ਮਿੰਟ ਤੋਂ ਲੈ ਕੇ ਤੇ ਇੰਨੇ ਸਕਿੰਟ ਤੱਕ ਤੁਸੀਂ ਗੀਤ ਦੇ ਉੱਪਰ ਰੀਲ ਬਣਾਉਣੀ ਹੈ। ਤੇ ਕਹਿੰਦੇ ਵੇਖੋ ਜੀ, ਅਸੀਂ ਤਾਂ ਉਹਨਾਂ ਦੇ ਕਹਿਣ ਤੇ ਬਣਾਈ ਸੀ। ਬੰਦਾ ਇਹਨਾਂ ਨੂੰ ਪੁੱਛੇ ਵੀ ਤੁਹਾਨੂੰ ਪੈਸੇ ਦੇ ਕੇ ਕੋਈ ਕਹੇਗਾ ਕਿਸੇ ਨੂੰ ਗਾਲਾਂ ਕੱਢ ਦਿਓ, ਬੰਦਾ ਮਾਰ ਦਿਓ, ਖੂਹ 'ਚ ਛਾਲ ਮਾਰ ਲਓ, ਫਿਰ ਕਰ ਲਓਗੇ? ਕਮਾਲ ਹੋ ਗਈ ਹੈ। ਕਿਸੇ ਦੇ ਕਹਿਣ ਤੇ ਆਖੇ ਜੀ ਸਾਨੂੰ ਤਾਂ ਕੰਪਨੀ ਵਾਲਿਆਂ ਨੇ ਕਿਹਾ ਸੀ, ਅਸੀਂ ਕਰਤਾ। ਕੀ ਤੁਹਾਡੇ ਸਿਰ 'ਚ ਕੋਈ ਦਿਮਾਗ ਨਹੀਂ ਲੱਗਾ? ਕੀ ਤੁਹਾਡੇ ਸਿਰ 'ਚ ਕੋਈ ਮੱਤ ਨਹੀਂ ਹੈਗੀ?
ਤੁਹਾਨੂੰ ਇੰਨੀ ਵੀ ਅਕਲ ਨਾ ਆਈ ਵੀ ਅਸੀਂ ਦਾੜਾ ਰੱਖਿਆ, ਦਸਤਾਰ ਸਿਰ ਤੇ ਸਜਾਈ ਹੈ ਤੇ ਕਿੰਨੇ ਘਟੀਆ ਗੀਤ ਦੇ ਉੱਪਰ ਅਸੀਂ ਰੀਲ ਬਣਾ ਰਹੇ ਹਾਂ। ਅੱਜ ਤੱਕ ਕੋਈ ਵਿਰਲਾ ਗੀਤ ਇਹੋ ਜਿਹਾ ਆਇਆ ਹੋਣਾ ਜਿਹਦੇ ਵਿੱਚ ਲੋਕੀ ਬੜੇ ਭੈਣ, ਮਤਲਬ ਸਿੱਧੀਆਂ ਗਾਲਾਂ ਲੋਕਾਂ ਨੂੰ, ਭੈਣਾਂ ਦੀਆਂ, ਮਾਵਾਂ ਦੀਆਂ, ਧੀਆਂ ਦੀਆਂ ਸਿੱਧੀਆਂ ਗਾਲਾਂ ਉਸ ਗੀਤ 'ਚ ਕੱਢੀਆਂ ਗਈਆਂ ਨੇ। ਹੁਣ ਇੱਥੇ ਮੈਂ ਇੱਕ ਗੱਲ ਤਾਂ ਇਹਨਾਂ ਦੀ ਵੀ ਪਹਿਲਾਂ ਇਹ ਕਰ ਲੈਂਦੇ ਨੇ, ਬਾਅਦ ਦੇ ਵਿੱਚ ਸਫਾਈ ਦੇਣ ਲੱਗ ਜਾਂਦੇ ਨੇ। ਦੂਜੀ ਗੱਲ ਮੈਂ ਇੱਕ ਹੋਰ ਵੀ ਕਰਨੀ ਹੈ, ਜਿੰਨੇ ਵੀ ਐਸੇ ਗੀਤ ਆਉਂਦੇ ਨੇ ਬਾਅਦ ਚ ਆਪਾਂ ਚੀਕਨੇ ਆ ਜਦੋਂ ਸਾਡੀ ਜਵਾਨੀ ਨਸ਼ਿਆਂ 'ਚ, ਫੁਕਰਪੰਥੀ 'ਚ, ਅਸ਼ਲੀਲਤਾ 'ਚ ਪੈ ਜਾਂਦੀ ਹੈ, ਪਰ ਜਦੋਂ ਇਹੋ ਜਿਹੀ ਗਾਇਕੀ ਆਉਂਦੀ ਹੈ ਨਾ, ਉਦੋਂ ਆਪਾਂ ਨਹੀਂ ਬੋਲਦੇ। ਹੁਣ ਪਿੱਛੇ ਗੈਰੀ ਸੰਧੂ ਦਾ ਗੀਤ ਆਇਆ, ਜਿਹੋ ਜਿਹੇ ਗੀਤ ਦੇ ਉੱਪਰ ਇਹਨਾਂ ਨੇ ਰੀਲ ਬਣਾਈ ਹੈ ਤੇ ਉਹਦੇ ਵਿੱਚ ਸ਼ਰੇਆਮ ਲੋਕਾਂ ਨੂੰ ਲੋਕੀ ਬੜੇ ਭੈਣ ਸਿੱਧੀਆਂ ਗਾਲਾਂ ਕੱਢੀਆਂ, ਯਾਰ ਕੀ ਕਹੀਏ, ਕਿਸੇ ਨੇ ਉਹਦਾ ਵਿਰੋਧ ਨਹੀਂ ਕੀਤਾ। ਹੋਣਾ ਚਾਹੀਦਾ ਸੀ ਕਿ ਨਹੀਂ? ਫਿਰ ਉਸ ਤੋਂ ਬਾਅਦ ਕਿੰਨੇ ਗੀਤ ਇਹੋ ਜਿਹੇ ਗਾਏ ਸਿੰਗਰਾਂ ਨੇ ਜਿਹੜੇ ਸ਼ਰੇਆਮ ਮਤਲਬ ਬੰਦੇ ਨੂੰ ਹੰਕਾਰ ਬੰਦੇ ਦੇ ਦਿਮਾਗ 'ਚ ਭਰਦੇ ਨੇ, ਫੁਕਰੀ ਭਰਦੇ ਨੇ, ਮੈਂ ਮੈਂ ਭਰਦੇ ਨੇ, ਮੈਂ ਐਂ ਕਰ ਦਿੰਦਾ ਹੁੰਨਾ, ਬੰਦੇ ਮਾਰ ਦਿੰਦੇ ਹੁੰਦੇ ਆ, ਮਾਰ ਧਾੜ ਧਮਕੀਆਂ ਫੁਕਰੀਆਂ ਨਾਲ ਭਰੇ ਗੀਤ। ਪਰ ਅਸੀਂ ਉਹਦਾ ਵਿਰੋਧ ਨਹੀਂ ਕੀਤਾ, ਸਗੋਂ ਅਸੀਂ ਉਹਨਾਂ ਨੂੰ ਬਹੁਤ ਸੁਣਿਆ। ਤੇ ਆ ਵੈਲੀਆਂ ਵੁਲੀਆਂ ਵਾਲੇ ਜਿੰਨੇ ਗੀਤ ਆਉਂਦੇ, ਵੈਲੀ ਐਬੀਆਂ ਦੀ ਪ੍ਰਸ਼ੰਸਾ ਕਰਨ ਵਾਲੇ, ਉਹਨਾਂ ਤੇ ਵੀ ਅਸੀਂ ਖੂਬ ਟਪੂਸੀਆਂ ਮਾਰਦੇ ਹਾਂ ਤੇ ਫਿਰ ਅਸੀਂ ਕਹਿੰਦੇ ਹਾਂ ਵੀ ਸਾਡੀ ਔਲਾਦਾਂ ਕਿੱਧਰ ਨੂੰ ਤੁਰ ਪਈਆਂ। ਹੁਣ ਇੱਕ ਗੱਲ ਹੋਰ, ਜਦੋਂ ਆਪਾਂ ਗੱਲ ਕਰਦੇ ਹਾਂ ਮਸ਼ਹੂਰੀ ਦੀ, ਇਹ ਵੀ ਕੁੱਲੜ ਪੀਜੇ ਵਾਲੇ ਵੀ ਇਹ ਸਫਾਈ ਦੇ ਰਹੇ ਨੇ ਵੀ ਸਾਨੂੰ ਤਾਂ ਕੰਪਨੀ ਵਾਲਿਆਂ ਨੇ ਇਹ ਜਿਹੜਾ ਗੀਤ ਆ ਇਹਦੀ ਇਹਨਾਂ ਲਾਈਨਾਂ ਤੇ ਮਸ਼ਹੂਰੀ ਕਰਨ ਲਈ ਕਿਹਾ ਸੀ, ਪ੍ਰਮੋਸ਼ਨ ਕਰਨ ਲਈ ਕਿਹਾ ਸੀ ਤੇ ਅਸੀਂ ਕਰਤੀ। ਲੈ, ਇਹ ਮੰਨਣਯੋਗ ਦਲੀਲ ਹੈਗੀ ਆ। ਐਵੇਂ ਹੀ ਪਤਾ ਨਹੀਂ ਕਿੰਨੇ ਹੋਰ ਨੇ। ਚਲੋ ਪ੍ਰਮੋਸ਼ਨ ਮਸ਼ਹੂਰੀਆਂ ਜਾਇਜ਼ ਚੀਜ਼ਾਂ ਦੀਆਂ ਹੋਣ ਠੀਕ ਹੈ, ਜਾਇਜ਼ ਚੀਜ਼ਾਂ ਜਿਹੜੀਆਂ ਸਮਾਜ ਵਰਤਦਾ ਹੈ, ਜਿਹੜੀਆਂ ਸਮਾਜ 'ਚ ਚੱਲਦੀਆਂ ਨੇ, ਉਹਦੀ ਪ੍ਰਮੋਸ਼ਨ ਮਸ਼ਹੂਰੀ ਲੋਕਾਂ ਤੱਕ ਜਾਵੇ, ਉਹ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਪਰ ਜਦੋਂ ਘਟੀਆ ਚੀਜ਼ਾਂ ਦੀ ਕੋਈ ਪੈਸੇ ਲੈ ਕੇ ਮਸ਼ਹੂਰੀ ਕਰਦਾ, ਜਿਹੜੀ ਸਿਰਫ ਸਮਾਜ ਦਾ ਨੁਕਸਾਨ ਕਰਦੀ, ਜਿਵੇਂ ਇਹਨਾਂ ਗਾਲਾਂ ਵਾਲੇ ਗੀਤ ਦੀ ਕੀਤੀ ਹੈ ਕੁੱਲੜ ਪੀਜੇ ਵਾਲਿਆਂ ਨੇ, ਉਹ ਬਿਲਕੁਲ ਠੀਕ ਨਹੀਂ। ਹੁਣ ਮੈਂ ਵੇਖਿਆ ਕਈ ਚੈਨਲਾਂ ਵਾਲੇ ਨੇ ਜਿਹੜੇ ਆਪਦੇ ਚੈਨਲਾਂ ਦੇ ਉੱਪਰ ਹੱਕ ਸੱਚ ਦੀ ਗੱਲ ਕਰਨ ਦਾ ਦਾਅਵਾ ਕਰਦੇ ਨੇ ਤੇ ਖਬਰ ਦੇ ਰਹੇ ਹੁੰਦੇ ਨੇ ਕਿਸੇ ਬੇਈਮਾਨੀ ਤੇ ਠੱਗੀ ਦੀ, ਤੇ ਥੱਲੇ ਨਾਲ ਲਿਖ ਕੇ ਮਸ਼ਹੂਰੀ ਕਰ ਰਹੇ ਹੁੰਦੇ ਨੇ ਕਿਸੇ ਮਤਲਬ ਠੱਗ ਤਾਂਤਰਿਕ ਦੀ, ਜੋਤਸ਼ੀ ਦੀ ਜਾਂ ਕਿਸੇ ਹੋਰ ਦੀ, ਜਿਹੜਾ ਝੂਠੇ ਦਾਅਵੇ ਕਰ ਰਿਹਾ ਹੁੰਦਾ ਵੀ ਮੇਰੇ ਕੋਲ ਤੁਸੀਂ ਆਓ, ਤੁਹਾਡੇ ਘਰੇ ਕਲੇਸ਼ ਵੀ ਖਤਮ, ਮਨ ਚਾਹਿਆ ਪਿਆਰ ਮਿਲੇਗਾ, ਮਨ ਚਾਹੀ ਨੌਕਰੀ ਮਿਲੇਗੀ, ਮਨ ਚਾਹਿਆ ਇਹ ਮਿਲੇਗਾ। ਮਤਲਬ ਬਿਲਕੁਲ ਇਹ ਉਹ ਝੂਠ ਹੁੰਦਾ ਤੇ ਉਹਦੀ ਮਸ਼ਹੂਰੀ ਝੂਠ ਦੀ ਠੱਗੀ ਦੀ ਮਸ਼ਹੂਰੀ ਕਰਕੇ ਤੇ ਠੱਗੀ ਦੇ ਖਿਲਾਫ ਖਬਰਾਂ ਦੇਣੀਆਂ, ਮੈਨੂੰ ਲੱਗਦਾ ਇਹ ਵੀ ਡਬਲ ਨੀਤੀ ਹੈ ਕਿਤੇ ਨਾ ਕਿਤੇ, ਇਹ ਨਹੀਂ ਵਰਤਣੀ ਚਾਹੀਦੀ। ਚੰਗੇ ਅਦਾਰੇ ਜਿਹੜੇ ਨੇ ਉਹ ਤਾਂ ਵਰਤਦੇ ਹੀ ਨਹੀਂ ਏਦਾਂ। ਸੋ ਇਹ ਕੁੱਲੜ ਪੀਜੇ ਵਾਲਿਆਂ ਨੂੰ ਮੱਤ ਹੋਣੀ ਚਾਹੀਦੀ ਹੈ ਵੀ ਇਹਨਾਂ ਨੇ ਕੀਤਾ ਕੀ ਹੈ। ਬਾਕੀ ਤੁਸੀਂ ਸਿਆਣੇ ਹੋ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।